ਕਹਿੰਦੇ ਜਜ਼ਬਾ ਅਤੇ ਜਨੂਨ ਹੋਵੇ ਤਾਂ ਔਖੇ ਔਖੇ ਰਸਤੇ ਵੀ ਆਸਾਨ ਬਣ ਜਾਂਦੇ ਨੇ। ਅਜਿਹਾ ਹੀ ਕੁਝ ਕਰਕੇ ਦਿਖਾਇਆ ਹੈ ਡੇਰਾ ਬਾਬਾ ਨਾਨਕ ਦੇ ਇੱਕ 80% ਅਪਾਹਜ ਲੜਕੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦਾ ਨਾਮ ਦਿਵਿਆਂਸ਼ੂ ਹੈ। ਇਸ ਨੇ ਖੇਡਾਂ ਵਤਨ ਪੰਜਾਬ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਲਗਾਤਾਰ ਤਿੰਨ ਸਿਲਵਰ ਮੈਡਲ ਪ੍ਰਾਪਤ ਕੀਤੇ ਨੇ। ਅਤੇ ਇੰਨਾ ਹੀ ਨਹੀਂ, ਜਦੋਂ ਉਹ ਘਰ ਪਹੁੰਚਿਆ ਤਾਂ ਉਸ ਦੇ ਪਿਤਾ ਨੇ ਉਸ ਨੂੰ ਬਹੁਤ ਪਿਆਰ ਕੀਤਾ। ਉਸ ਦੇ ਪਿਤਾ ਦੀਆਂ ਅੱਖਾਂ ਦੇ ਵਿੱਚ ਅਥਰੂ ਵੀ ਆ ਗਏ। ਬਹੁਤ ਹੀ ਜਿਹੜਾ ਮਾਹੌਲ ਸੀ ਉਹ ਥੋੜਾ ਗਮਹੀਨ ਤਾਂ ਨਹੀਂ ਸੀ, ਜਿਹੜੇ ਅਥਰੂ ਸੀ ਇਹ ਖੁਸ਼ੀ ਦੇ ਦਿਖਾਈ ਦੇ ਰਹੇ ਸੀ। ਅਤੇ ਇਸ ਪੂਰੇ ਮੌਕੇ ਤੇ ਦਿਵਿਆਂਸ਼ੂ ਦੇ ਕੋਚ ਅਤੇ ਉਸ ਦੇ ਪਿਤਾ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਦੇਖੋ ਤੇ ਸੁਣੋ।
ਮੇਰਾ ਨਾਮ ਸਿਮਰਨਜੀਤ ਕੌਰ ਰੰਧਾਵਾ।
ਅੱਛਾ ਮੈਮ, ਇਹ ਕਿੱਥੇ ਗਏ ਸੀ, ਕਿੰਨੇ ਬੱਚੇ ਸੀ, ਸਾਰਾ ਦੱਸ ਦਿਓ ਬਰੀਫਲੀ।
ਇਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਹੋਈਆਂ ਏ, ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਅਤੇ ਇਹ ਇੰਨਾ ਵੱਡਾ ਉਪਰਾਲਾ ਕੀਤਾ ਹੈ ਜਸਪ੍ਰੀਤ ਸਿੰਘ ਧਾਲੀਵਾਲ, ਜਿਹੜੇ ਆਪਣੇ ਪੰਜਾਬ ਦੇ ਜਨਰਲ ਸੈਕਟਰੀ ਨੇ, ਅਤੇ ਸ਼ਮਿੰਦਰ ਸਿੰਘ ਢਿੱਲੋਂ ਨੇ। ਇਹਨਾਂ ਦੋਵਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਕਿ ਸਾਡੇ ਇਸ ਵਾਰ ਜਿਹੜੀਆਂ ਓਲੰਪਿਕ ਹੋਈਆਂ ਨੇ, ਪੈਰਾ ਓਲੰਪਿਕ, ਉਹਦੇ ਵਿੱਚ 29 ਮੈਡਲ ਆਏ ਨੇ ਅਤੇ ਆਪਣੇ ਪੰਜਾਬ ਦੇ ਤਿੰਨ ਬੱਚੇ ਖੇਡਣ ਗਏ ਨੇ। ਐਥਲੈਟਿਕਸ ਦਾ ਸੀਗਾ ਇੱਕ, ਅਤੇ ਇੱਕ ਬੈਡਮਿੰਟਨ ਅਤੇ ਇੱਕ ਪਾਵਰ ਲਿਫਟਿੰਗ ਦਾ। ਅਤੇ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਆਪਣੇ ਮੁੱਖ ਮੰਤਰੀ ਨਾਲ, ਭਗਵੰਤ ਸਿੰਘ ਮਾਨ ਨਾਲ, ਅਤੇ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਇਹਨਾਂ ਨੇ ਆਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਕਰਵਾਈਆਂ ਲੁਧਿਆਣਾ ਗੁਰੂ ਨਾਨਕ ਸਟੇਡੀਅਮ ਦੇ ਵਿੱਚ। ਅਤੇ ਉਹਦੇ ਵਿੱਚ ਵੀ ਇਹਨਾਂ ਨੇ ਤਿੰਨੇ ਗੇਮਾਂ ਰਖਵਾਈਆਂ ਸੀਗੀਆਂ, para badminton, para power lifting ਅਤੇ ਪੈਰਾ ਐਥਲੈਟਿਕਸ। ਅਤੇ ਇਹਦੇ ਵਿੱਚ ਦਿਵਿਆਂਸ਼ੂ ਵੀ ਖੇਡਣ ਗਿਆ ਸੀਗਾ, ਜਿਹੜਾ ਮੇਰੇ ਕੋਲ ਟ੍ਰੇਨਿੰਗ ਕਰ ਰਿਹਾ ਸੀਗਾ। ਜੁਲਾਈ ਮਹੀਨੇ ਤੋਂ ਇਹਦੀ ਟ੍ਰੇਨਿੰਗ ਸਟਾਰਟ ਹੋਈ ਸੀਗੀ ਅਤੇ ਇਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਇੱਦਾਂ ਕੰਪੀਟੀਸ਼ਨ ਆ, ਤੁਸੀਂ ਖੇਡਣ ਆਉਣਾ ਵਾ ਉੱਥੇ। ਫਿਰ ਇਹ ਲੈ ਕੇ ਆਏ ਇਹਨਾਂ ਦੇ ਪੇਰੈਂਟਸ ਅਤੇ ਫਿਰ ਇਹਨਾਂ ਨੇ ਇਹਦੇ ਕੰਪੀਟੀਸ਼ਨ ਸੀਗਾ, ਇਹਦੀ ਕੈਟਾਗਰੀ ਹੋਈ, ਇਹਦੀ ਕੈਟਾਗਰੀ ਹੈਗੀ ਆ 36 F36। ਅਤੇ ਇਹਨੇ ਖੇਡੇ ਕੰਪੀਟੀਸ਼ਨ ਅਤੇ ਉਹਦੇ ਵਿੱਚੋਂ ਇਹਦੇ ਤਿੰਨ ਸਿਲਵਰ ਮੈਡਲ ਆਏ ਆ ਸਾਰੇ ਪੰਜਾਬ 'ਚੋਂ।
ਕਿੰਨੇ ਬੱਚੇ ਸੀ ਟੋਟਲ?
ਟੋਟਲ ਉੱਥੇ ਸਾਰੇ ਪੰਜਾਬ ਦੇ ਬੱਚੇ ਟੋਟਲ ਤੇ 1000 ਤੋਂ ਪਲੱਸ ਸੀਗੇ, ਕਿਉਂਕਿ ਇੱਕ ਪਾਵਰ ਲਿਫਟਿੰਗ ਦੇ ਅਲੱਗ ਤੋਂ ਸੀਗੇ, ਪੈਰਾ ਬੈਡਮਿੰਟਨ ਦੇ ਅਲੱਗ ਤੋਂ ਸੀਗੇ ਔਰ ਪੈਰਾ ਐਥਲੈਟਿਕਸ ਦੇ ਵੀ ਅਲੱਗ ਤੋਂ ਸੀਗੇ। ਵੂਮੈਨ ਐਂਡ ਮੈਨ ਦੇ ਦੋਨਾਂ ਦੇ ਹੋਏ ਸੀਗੇ ਕੰਪੀਟੀਸ਼ਨ ਅਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਟਫ ਸੀਗਾ। ਅਜੇ ਤਾਂ ਸ਼ੁਰੂਆਤ ਆ, ਅਗਲੇ ਨੈਕਸਟ ਈਅਰ ਤਾਂ ਇਹ ਤੋਂ ਵੀ ਵੱਧ ਕੇ ਮਤਲਬ ਬੱਚੇ ਹੋਣ ਲੱਗ ਜਾਣੇ, ਜਿਨ੍ਹਾਂ ਨੂੰ ਹਜੇ ਪਤਾ ਨਹੀਂ ਲੱਗਾ, ਹੁਣ ਪਤਾ ਲੱਗੇਗਾ ਹੌਲੀ ਹੌਲੀ ਕਰਕੇ ਹੋਰ ਵਧੀਆ ਹੋ ਸਕਦਾ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਇਹਨਾਂ ਗੇਮਾਂ ਦੇ ਵਿੱਚ ਭਾਗ ਲੈਣ ਅਤੇ ਆਪਣਾ ਨਾਮ ਰੋਸ਼ਨ ਕਰਨ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ, ਇੰਡੀਆ ਦਾ ਨਾਂ ਰੋਸ਼ਨ ਕਰਨ ਅਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ।
ਕੀ ਨਾਮ?
ਦਿਵਾਂਸ਼ੂ ਚੌਧਰੀ।
ਅੱਛਾ, ਦਿਵਾਂਸ਼ੂ ਚੌਧਰੀ ਸਪੈਸ਼ਲ ਬੱਚਾ ਵਾ। ਬੋਲੋ।
ਸਰਕਾਰੀ ਸਕੂਲੇ ਗੇਮਾਂ ਲੁਧਿਆਣੇ ਹੋਈਆਂ। ਉਹ 'ਚ ਗੇਮਾਂ ਦਾ shot put, javelin throw, discus, ਉਹ 'ਚ ਮੈਂ ਮੈਡਲ ਲੈ ਕੇ ਆਇਆ।
ਕਿੰਨੇ ਮੈਡਲ ਮਿਲੇ?
ਤਿੰਨ।
ਤਿੰਨ। ਕਿੰਨੇ ਬੱਚੇ ਸੀ ਉੱਥੇ?
ਉੱਥੇ ਬਹੁਤ ਬੱਚੇ ਸੀ।
ਖੁਸ਼?
ਹਾਂਜੀ।
ਕਿੰਨੇ ਕੁ ਖੁਸ਼ ਨੇ?
ਬੜੇ।
ਬਹੁਤ ਨਹੀਂ, ਕੌਣ ਖੁਸ਼? ਕੌਣ ਖੁਸ਼ ਬੜੇ?
Mummy daddy.
ਅੱਛਾ, ਬਹੁਤ ਸਾਰੇ ਬੱਚੇ ਆ, ਕੀ ਮੈਸੇਜ ਦਿੰਦੇ ਇਦਾਂ ਤੁਹਾਡੇ ਵਰਗੇ?
ਇਹ ਅੱਗੇ ਆਓ, ਵਧੋ, ਗੇਮਾਂ ਖੇਲੋ, ਗੇਮ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਗੇਮਾਂ ਖੇਡ ਖੇਡ ਕੇ ਅੱਗੇ ਵਧੋ।
ਮਾਂ ਪਿਓ ਦਾ ਨਾਂ ਰੋਸ਼ਨ ਕਰੋ।
ਪੜ੍ਹਾਈ ਵੀ ਕਰੋ।
ਪੜ੍ਹਾਈ ਕਰੋ ਨਾਲ।
ਕਦੇ ਦੁੱਖ ਨਹੀਂ ਲੱਗਦਾ ਕਿ ਜਿੱਦਾਂ ਹੁਣ ਤੂੰ ਸਪੈਸ਼ਲ ਆ, ਤੇਰੇ ਕੋਲ ਚੱਲਿਆ ਨਹੀਂ ਜਾਂਦਾ?
ਹਾਂਜੀ।
ਦੂਜੇ ਬੱਚਿਆਂ ਨੂੰ ਵੇਖ ਕੇ ਕਦੀ ਮਨ ਨੂੰ ਆਉਂਦਾ ਨਹੀਂ ਕਿ ਮੈਂ ਕਿਉਂ ਨਹੀਂ ਤੁਰ ਸਕਦਾ?
ਨਹੀਂ।
ਹੂੰ।
ਨਹੀਂ।
ਨਹੀਂ ਆਉਂਦਾ।
ਜਦੋਂ ਕਿਤੇ ਜਾਣਾ ਹੁੰਦਾ। ਮੇਰਾ ਨਾਮ ਵਰਿੰਦਰ ਕੁਮਾਰ ਹੈ ਸਰ।
ਵਰਿੰਦਰ ਜੀ, ਬੇਟੇ ਨੇ ਮੱਲਾਂ ਮਾਰੀਆਂ ਹੈ ਨਾ?
ਜੀ।
ਕਦੇ ਸੋਚਿਆ ਸੀ ਕਿ ਇੱਕ ਬੱਚਾ ਅਪਾਹਿਜ ਆ ਤੇ ਦੂਸਰੇ ਪਾਸੇ ਪੂਰੇ ਇਲਾਕੇ ਦਾ ਮਾਣ ਵਧਾਇਆ?
ਦੇਖੋ ਜੀ, ਸਾਨੂੰ ਤਾਂ ਇੱਕ ਚੀਜ਼ ਦਾ ਪਤਾ ਨਹੀਂ ਹੈਗਾ ਵੀ ਇਹ ਗੇਮਾਂ ਵੀ ਹੈਗੀਆਂ ਨੇ।
ਹੂੰ।
ਇਹ ਤਾਂ ਜਦੋਂ ਪਤਾ ਲੱਗਾ ਤਾਂ ਫਿਰ ਅਸੀਂ ਮੈਡਮ ਦਾ ਕੰਟਰੈਕਟ ਇਹਨਾਂ ਨੇ ਕੀਤਾ ਇਹ ਘਰ ਆਏ ਕਿ ਬੱਚੇ ਲੈ ਕੇ ਜਾਓ, ਵੀ ਇਹ ਬੱਚੇ ਵਿਕਲਾਂਗ ਬੱਚਿਆਂ ਦੀਆਂ ਵੀ ਗੇਮਾਂ ਹੁੰਦੀਆਂ ਨੇ।
ਹੂੰ। ਹੂੰ।
ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ, ਅੱਜ ਤਾਂ TV 'ਤੇ ਵੇਖਦੇ ਕਿ ਬਾਹਰ ਏਸ਼ੀਆ ਗੇਮਾਂ ਹੁੰਦੀਆਂ ਅਤੇ ਸਾਡੇ ਪੰਜਾਬ 'ਚ ਤਾਂ ਪਹਿਲੀ ਵਾਰ ਹੀ ਆਈਆਂ ਨੇ ਵਤਨ ਪੰਜਾਬ ਦੀਆਂ, ਜਿਹੜੀਆਂ ਭਗਵੰਤ ਮਾਨ ਨੇ ਹੁਣ ਕੀਤੀਆਂ ਨੇ।
ਹੂੰ। ਹੂੰ। ਹੂੰ।
ਉਹਦੇ ਵਿੱਚ ਆਪਣਾ ਇਹਨੇ ਟ੍ਰੇਨਿੰਗ ਲੈਂਦਾ ਰਿਹਾ, ਕੋਚ ਕੋਲੋਂ ਗਰਾਊਂਡ 'ਚ ਜਾਂਦਾ ਰਿਹਾ, ਬ੍ਰਦਰ ਇਹਦਾ ਲੈ ਕੇ। ਸਾਡੇ ਕੋਲ ਤਾਂ ਟਾਈਮ ਨਹੀਂ ਹੁੰਦਾ। ਇਹ ਹੈ ਕਿ ਇਹਦੀ ਮੰਮਾ ਸਵੇਰੇ ਸਕੂਲੇ ਛੱਡ ਆਉਂਦੀ ਹੈ, ਮੈਂ ਲੈ ਆਉਂਦਾ ਸੀ, ਜਾਣੀ ਕਿ ਵਾਰੀ ਵੰਡੀ ਦੀ ਹੈ ਆਪਸ 'ਚ ਕਿ ਇੱਕ ਬੱਚਾ ਛੱਡ ਆਉਂਦੇ ਸੀ ਸਵੇਰੇ ਨੂੰ ਅਤੇ ਮੈਂ ਲੈ ਆਉਂਦਾ ਸੀ।
ਹੂੰ। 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 ਹੂੰ।
ਕੰਪਰੋਮਾਈਜ਼ ਤਾਂ ਕਰਨਾ ਹੀ ਪੈਣਾ ਜੀ ਘਰ ਦੇ ਵਿੱਚ, ਅਤੇ ਚਲੋ ਬਾਹਰ ਦਾ ਵੀ ਵੇਖਣਾ, ਘਰ ਦਾ ਵੀ ਵੇਖਣਾ, ਮਿਹਨਤ ਮਜ਼ਦੂਰੀ ਕਰੀਦੀ ਹੈ ਜੀ। ਅਤੇ ਜਿਹਦੇ ਨਾਲ ਹੁਣ ਬੱਚਾ ਸਾਡਾ ਜਿਹੜਾ ਕਿ ਗੇਮਾਂ 'ਚ ਖੇਡ ਕੇ ਆਇਆ, ਤਿੰਨ ਗੋਲਡ ਮੈਡਲ, ਆਪਣਾ ਸਿਲਵਰ ਗੋਲਡ ਲੈ ਆਇਆ, ਜਿਹਦੇ 'ਚ ਤਿੰਨ ਗੇਮਾਂ ਖੇਡੀਆਂ ਨੇ, ਸ਼ੋਟ ਪੁੱਟ, ਜੈਵਲਿਨ ਅਤੇ ਥਰੋ।
ਹੂੰ। ਹੂੰ। ਹਾਂ, ਤੁਹਾਨੂੰ ਵੀ
ਅਤੇ ਸਾਨੂੰ ਬੜਾ ਮਾਣ ਆ ਵੀ ਸਾਡਾ ਵੀ ਬੱਚਾ ਵੀ ਅੱਗੇ ਵਧਿਆ ਅਤੇ ਖੁਸ਼ੀ ਜ਼ਾਹਿਰ ਕਰਦੇ
ਬੱਚਾ ਅੱਗੇ ਵਧਿਆ, ਗੇਮਾਂ ਗੇਮਾਂ ਦੇ ਨਾਵਾਂ ਦਾ ਪਤਾ ਲੱਗਾ, ਨਹੀਂ ਤਾਂ ਤੁਹਾਨੂੰ ਪਤਾ ਹੀ ਨਹੀਂ।
ਵੀ ਮਾਂ ਪਿਓ ਦਾ ਵੀ ਨਾਂ ਰੋਸ਼ਨ ਕੀਤਾ ਜੀ। ਨਹੀਂ ਜੀ, ਸਾਨੂੰ ਤਾਂ ਅੱਜ ਤੱਕ ਪਤਾ ਵੀ ਨਹੀਂ ਕੀ ਹੁੰਦਾ। ਅਸੀਂ ਤਾਂ ਜਾਂ ਬੈਟ ਬਾਲ, ਫੁੱਟਬਾਲ, ਹਾਕੀ ਇਹੋ ਹੀ ਦੇਖਦੇ ਰਹੇ ਹਾਂ।
ਹੂੰ।
ਹੁਣ ਤਾਂ ਦੇਖੋ ਜੀ, ਜਿਵੇਂ ਜਿਵੇਂ ਅਸੀਂ ਬਾਹਰ ਜਾਵਾਂਗੇ ਤਿਉਂ ਤਿਉਂ ਗੇਮਾਂ ਦਾ ਪਤਾ ਚੱਲੇਗਾ।
ਹੂੰ।
ਹੁਣ ਇਹਦੀ ਸਿਲੈਕਸ਼ਨ ਹੋ ਰਹੀ ਹੈ ਜੀ ਫਿਰ ਵਿਸ਼ਾਖਾਪਟਨਾ ਦੀ।
ਹੂੰ।
ਦੇਖੋ ਹੁਣ ਮਹਾਰਾਜ ਚਾਹੇ ਕੀ ਕਰਕੇ ਆਉਂਦੇ, ਅਤੇ ਜਾਣਾ ਪਏਗਾ ਜੀ ਇਹਦੇ ਨਾਲ।
ਹੂੰ। ਹੂੰ।
ਸੋ ਦੋਸਤੋ, ਤੁਸੀਂ ਵੀ ਦੇਖਿਆ ਕਿ ਦਿਵਿਆਂਸ਼ੂ ਨੇ ਕਿਸ ਤਰ੍ਹਾਂ ਅਪਾਹਜ ਹੋਣ ਤੋਂ ਬਾਵਜੂਦ ਵੀ ਤਿੰਨ ਮੈਡਲ ਪ੍ਰਾਪਤ ਕੀਤੇ, ਉਹ ਵੀ ਖੇਡਾਂ ਵਤਨ ਪੰਜਾਬ ਦੇ ਵਿੱਚ। ਤਾਂ ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਸ ਬੱਚੇ ਨੇ ਆਪਣੀ ਮਿਹਨਤ ਦੇ ਨਾਲ ਉਹ ਕੁਝ ਕਰਕੇ ਦਿਖਾਇਆ ਹੈ ਜੋ ਕਿ ਇਸ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ ਸੀ। ਅਤੇ ਹੁਣ ਉਸਦੇ ਪਿਤਾ ਦਾ ਅਤੇ ਕੋਚ ਦਾ ਇਹ ਕਹਿਣਾ ਹੈ ਕਿ ਜਿਹੜੇ ਮਾਪਿਓ ਸੋਚਦੇ ਹਨ ਕਿ ਸਾਡੇ ਬੱਚੇ ਅਪਾਹਜ ਹਨ, ਉਹ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਇਸ ਬੱਚੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਸਿੱਖਣਾ ਚਾਹੀਦਾ ਹੈ ਕਿ ਸਾਡੇ ਬੱਚੇ ਬਹੁਤ ਕੁਝ ਕਰ ਸਕਦੇ ਹਨ, ਸਾਨੂੰ ਉਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਹੈ। ਇਸ ਦਿਵਿਆਂਸ਼ੂ ਨਾਮ ਦੇ ਬੱਚੇ ਨੇ ਇੱਕ ਹੋਰ ਜਿਹੜੇ ਸਾਡੇ ਨੌਜਵਾਨ ਅੱਜ ਨਸ਼ਿਆਂ ਵਿੱਚ ਪੈ ਚੁੱਕੇ ਹਨ, ਉਹਨਾਂ ਲਈ ਇੱਕ ਵੱਡਾ ਮੈਸੇਜ ਕ੍ਰੀਏਟ ਕੀਤਾ ਹੈ, ਯਾਨੀ ਕਿ ਮਾਹੌਲ ਬਣਾ ਦਿੱਤਾ ਹੈ ਕਿ ਤੁਸੀਂ ਨਸ਼ੇ ਛੱਡੋ ਅਤੇ ਆਪਣੀਆਂ ਖੇਡਾਂ ਵੱਲ ਧਿਆਨ ਦਿਓ, ਤੁਸੀਂ ਆਪਣੇ ਪੰਜਾਬ ਦਾ ਨਾਮ ਅੱਗੇ ਰੋਸ਼ਨ ਕਰੋ।